ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਪਣੀ ਗੱਡੀ ਦੀ ਰਬਿੰਗ ਪਾਲਸ਼ਿੰਗ ਡਿਟੇਲਿੰਗ ਕਰਵਾਉਣ ਆਏ ਹਾਂ। ਹੈਡਲਾਈਟਾਂ ਦੀ ਰੋਸ਼ਨੀ ਘੱਟ ਸੀ ਤੇ ਉੱਦਾਂ ਵੀ ਕਾਫੀ ਦਾਗ ਧੱਬੇ ਜੇ ਪੈ ਗਏ ਸਨ ਤੇ ਸ਼ੀਸ਼ੇ ਦੇ ਉੱਤੇ ਵੀ ਕਾਫੀ ਦਾਗ ਸਨ ਔਰ ਲਾਈਟਾਂ ਮੱਧਮ ਹੋ ਗਈਆਂ ਸਨ। ਵਾਹਵਾ ਟਾਈਮ ਬਾਅਦ ਜਦੋਂ ਗੱਡੀ ਦੀਆਂ ਲਾਈਟਾਂ ਦੇ ਉੱਤੇ ਪੀਲਾਪਣ ਆ ਜਾਂਦਾ, ਫਿਰ ਲਾਈਟ ਮੱਧਮ ਹੋ ਜਾਂਦੀ ਹੈ, ਉਨੀ ਰੋਸ਼ਨੀ ਨਹੀਂ ਆਉਂਦੀ ਹੈਗੀ। ਤੋ ਇੱਦਾਂ ਰੱਬ ਕਰਕੇ ਲਾਈਟਾਂ ਨੂੰ ਬਾਅਦ ਵਿੱਚ ਉਹਨਾਂ ਨੂੰ ਪਾਲਿਸ਼ ਕਰਕੇ ਇਹਨੂੰ ਠੀਕ ਕੀਤਾ ਜਾ ਸਕਦਾ। ਬਹੁਤੇ ਵੀਰ ਕਈ ਵਾਰ ਲਾਈਟਾਂ ਖਲਵਾ ਲੈਂਦੇ ਨੇ, ਖਲਵਾਉਣ ਦੀ ਲੋੜ ਨਹੀਂ ਹੁੰਦੀ। ਜੇ ਲਾਈਟ ਅੰਦਰੋਂ ਠੀਕ ਹੈ ਤੇ ਉਹਦੀ ਜਿਹੜੀ ਰੋਸ਼ਨੀ ਘੱਟ ਜਾਂਦੀ ਹੈ, ਉਹ ਲਾਈਟਾਂ ਥੋੜ੍ਹੀਆਂ ਜਿਹੀਆਂ ਧੁੰਦਲੀਆਂ ਹੋ ਜਾਂਦੀਆਂ ਨੇ, ਉਹ ਬਾਹਰੋਂ ਹੀ ਰੱਬ ਕਰਕੇ ਉਹਨੂੰ ਠੀਕ ਕਰ ਦਿੱਤਾ ਜਾਂਦਾ। ਔਰ ਉੱਦਾਂ ਵੀ ਤੁਸੀਂ ਗੱਡੀ ਨੂੰ ਪਾਲਿਸ਼ ਕਰਵਾ ਕੇ ਰੱਖੋਗੇ ਤੇ ਉਹਦੀ ਲੁੱਕ ਥੋੜ੍ਹੀ ਜਿਹੀ ਵਧੀਆ ਰਹਿੰਦੀ ਹੈ। ਕਾਫੀ ਚਿਰ ਹੋ ਗਿਆ ਸੀ, ਗੱਡੀ ਦੇ ਵਿੱਚ ਕਾਫੀ ਦਾਗ ਧੱਬੇ ਸਨ, ਉਹਦੇ ਕਰਕੇ ਆਪਾਂ ਆਏ ਹਾਂ ਅੱਜ ਪਿੰਡ ਭਗਤਾ ਭਾਈ ਕਾ ਤੇ ਇੱਥੇ Jaswinder Singh Jassa, J S car painting. ਕਿਸੇ ਵੀ ਤਰ੍ਹਾਂ ਦਾ ਤੁਸੀਂ ਰਬਿੰਗ ਪਾਲਸ਼ਿੰਗ ਕਰਵਾਉਣੀ ਹੈ ਜਾਂ ਫਿਰ ਪੂਰੀ ਗੱਡੀ ਪੇਂਟ ਕਰਵਾਉਣੀ ਹੈ, ਹਰ ਤਰ੍ਹਾਂ ਦਾ ਇਹ ਕੰਮ ਕਰਦੇ ਨੇ। ਔਰ ਇੱਦਾਂ ਦੇ ਵੀਰਾਂ ਨੂੰ ਸਪੋਰਟ ਕਰਿਆ ਕਰੋ ਜਿਹੜੇ ਪੰਜਾਬ 'ਚ ਰਹਿ ਕੇ ਪੰਜਾਬ 'ਚ ਹੀ ਕੰਮ ਕਰਦੇ ਨੇ, ਇਹੋ ਜਿਹੇ ਵੀਰਾਂ ਭਰਾਵਾਂ ਨੂੰ ਸਪੋਰਟ ਕਰੀਦਾ। ਬਹੁਤ ਸੋਹਣਾ ਕੰਮ ਕਰਦਾ ਵੀਰ Jaswinder Singh Jassa, J S car painting, Bhagta Bhai Ka. ਜੇ ਤੁਸੀਂ ਕੋਈ ਵੀ ਕੰਮ ਕਰਵਾਉਣਾ ਹੋਵੇ ਗੱਡੀ ਦਾ, ਥੋੜ੍ਹੀ ਬਹੁਤ ਡੈਂਟਿੰਗ ਪੇਂਟਿੰਗ ਕਰਵਾਉਣੀ ਹੋਵੇ ਜਾਂ ਪੂਰੀ ਗੱਡੀ ਰੰਗ ਕਰਵਾਉਣੀ ਹੋਵੇ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਸਕਰੀਨ ਦੇ ਉੱਤੇ ਦੇ ਦਿਆਂਗੇ ਇਹਨਾਂ ਦਾ। ਬਾਕੀ ਇਹਦੇ ਵਿੱਚ ਇਹਨਾਂ ਦੀ ਸ਼ਾਪ ਦੇ ਸਾਹਮਣੇ ਜੋ ਇਹਨਾਂ ਦਾ ਪੋਸਟਰ ਲੱਗਾ ਉਹ ਵੀ ਸ਼ੋਅ ਕਰ ਦਿਆਂਗੇ, ਉਹ ਤੋਂ ਤੁਸੀਂ ਨੰਬਰ ਲੈ ਕੇ ਵੀਰ ਨਾਲ ਸੰਪਰਕ ਕਰ ਸਕਦੇ ਹੋ। ਜਿਹੜੇ ਵੀਰਾਂ ਭਰਾਵਾਂ ਕੋਲ ਪੁਰਾਣੀਆਂ ਗੱਡੀਆਂ ਨੇ, ਦਸ ਸਾਲ ਪੁਰਾਣੀਆਂ, ਬਾਰਾਂ ਸਾਲ, ਪੰਦਰਾਂ ਸਾਲ ਪੁਰਾਣੀਆਂ, ਉਹ ਇੱਕ ਵਾਰ ਜ਼ਰੂਰ ਕਰਵਾਇਆ ਕਰੋ। ਆ ਪਹਿਲਾਂ ਲਾਈਟਾਂ ਵੇਖੋ ਕਿੰਨੀਆਂ ਮੱਧਮ ਸਨ। ਇੱਕ ਲਾਈਟ ਇਹਨਾਂ ਨੇ ਇਸ ਟਾਈਮ ਪਾਲਿਸ਼ ਕਰਤੀ ਹੈ, ਦੂਜੀ ਲਾਈਟ ਦਾ ਕੰਮ ਚੱਲਦਾ ਪਿਆ। ਹੈੱਡ ਲਾਈਟ ਬਹੁਤ ਪ੍ਰੋਬਲਮ ਦਿੰਦੀ ਹੈ ਜਦੋਂ ਪੀਲਾਪਣ ਆ ਜਾਂਦਾ ਤੇ ਬਿਲਕੁਲ ਹੀ ਇਹ 'ਚੋਂ ਰੋਸ਼ਨੀ ਨਹੀਂ ਆਉਂਦੀ ਹੈਗੀ, ਦਿਸਣਾ ਬਿਲਕੁਲ ਹਟ ਜਾਂਦਾ, ਰਾਤ ਦੇ ਟਾਈਮ ਤੇ ਬਿਲਕੁਲ ਰੋਸ਼ਨੀ ਨਹੀਂ ਕਰਦੀ ਹੈਗੀ। ਇਹਨੂੰ ਪਹਿਲਾਂ ਉੱਤੋਂ ਉੱਤੋਂ ਪਲਾਸਟਿਕ ਨੂੰ ਬਾਹਰੋਂ ਹੀ ਰੱਬ ਕਰ ਦਿੱਤਾ ਜਾਂਦਾ ਔਰ ਫਿਰ ਆ ਇੱਦਾਂ ਪਾਲਿਸ਼ ਕਰ ਦਿੱਤੀ ਜਾਂਦੀ। ਤੁਹਾਡੇ ਸਾਹਮਣੇ ਵੇਖਿਓ, ਪਹਿਲਾਂ ਬਿਲਕੁਲ ਵੀ ਲਾਈਟ ਦਿਸਦੀ ਨਹੀਂ ਸੀ ਹੈਗੀ, ਖੁਸ਼ਕ ਜੀ ਸੀ। ਜਦੋਂ ਇਹਨੂੰ ਰੱਬ ਕਰਦੇ ਨੇ, ਰਗੜਦੇ ਨੇ, ਉਦੋਂ ਲਾਈਟ ਖੁਸ਼ਕ ਹੋ ਜਾਂਦੀ ਹੈ। ਇਹ ਪਲਾਸਟਿਕ ਹੁੰਦਾ, ਕੱਚ ਨਹੀਂ ਹੁੰਦਾ। ਉਹ ਪਲਾਸਟਿਕ ਨੂੰ ਜਦੋਂ ਰੱਬ ਕਰਦੇ ਨੇ ਇੱਕ ਵਾਰ ਬਿਲਕੁਲ ਖੁਸ਼ਕ ਹੋ ਜਾਂਦਾ ਤੇ ਫਿਰ ਜਦੋਂ ਇਸ ਟੂਲ ਦੇ ਨਾਲ ਇਹਨੂੰ ਇੱਦਾਂ ਪਾਲਿਸ਼ ਕੀਤਾ ਜਾਂਦਾ ਤੇ ਤੁਸੀਂ ਵੇਖ ਸਕਦੇ ਹੋ ਚਮਕ ਆਉਂਦੀ ਜਾਂਦੀ ਹੈ, ਜਿਵੇਂ ਜਿਵੇਂ ਪਾਲਿਸ਼ ਹੋਈ ਜਾਂਦਾ ਉਵੇਂ ਉਵੇਂ ਚਮਕ ਆਉਂਦੀ ਜਾਂਦੀ ਹੈ। ਔਰ ਇੱਦਾਂ ਜਿਵੇਂ ਨਵੀਆਂ ਲਾਈਟਾਂ ਆਪਾਂ ਪਾਈਆਂ ਹੁੰਦੀਆਂ ਨੇ ਹੈੱਡਲਾਈਟ, ਉੱਦਾਂ ਦੀਆਂ ਬਣਾ ਦਿੰਦੇ ਨੇ। ਹੋ ਸਕਦਾ ਬਹੁਤ ਸਾਰੇ ਭਰਾਵਾਂ ਨੂੰ ਇਹ ਚੀਜ਼ ਬਾਰੇ ਪਤਾ ਹੋਵੇ, ਪਰ ਕਈ ਬਹੁਤ ਸਾਰੇ ਵੀਰ ਇੱਦਾਂ ਦੇ ਨੇ ਜਿਨ੍ਹਾਂ ਨੂੰ ਇਸ ਬਾਰੇ ਨੌਲੇਜ ਨਹੀਂ ਹੈਗੀ। ਉਹੋ ਜਿਹੇ ਵੀਰਾਂ ਵਾਸਤੇ ਇਹ ਵੀਡੀਓ ਹੈ ਜਿਨ੍ਹਾਂ ਵੀਰਾਂ ਦੀਆਂ ਲਾਈਟਾਂ 'ਚ ਇੱਦਾਂ ਪ੍ਰੋਬਲਮ ਹੈ, ਪੀਲਾਪਣ ਆ ਗਿਆ। ਜ਼ਰੂਰੀ ਨਹੀਂ ਤੁਸੀਂ ਉਹਨੂੰ ਖਲਵਾ ਕੇ ਹੀ ਸਾਫ਼ ਕਰਨਾ, ਕਈ ਵਾਰੀ ਇੱਦਾਂ ਪਾਲਿਸ਼ ਕਰਕੇ ਵੀ ਇਹਨੂੰ ਸਾਫ਼ ਕੀਤਾ ਜਾ ਸਕਦਾ। ਗੱਡੀ ਨੂੰ ਰਬਿੰਗ ਪਾਲਿਸ਼ ਕਰਨ ਤੋਂ ਬਾਅਦ ਇਹਨੂੰ ਫਿਰ ਵਾਸ਼ ਕੀਤਾ ਜਾਂਦਾ। ਵਾਸ਼ ਕਰਕੇ ਜਿੰਨੀ ਵੀ ਉਹ 'ਚ ਫਾਲਤੂ ਦੀ ਜਿਹੜੀ ਚੀਜ਼ ਰਗੜੀ ਜਾਂਦੀ ਉਹਦੇ ਵਿੱਚ ਰੱਬ ਕੀਤੀ ਜਾਂਦੀ ਹੈ, ਉਹ ਜਿਹੜੀ ਫਸੀ ਹੁੰਦੀ ਹੈ ਸ਼ੀਸ਼ਿਆਂ ਦੇ ਵਿੱਚ ਜਾਂ ਖੂੰਜਿਆਂ ਦੇ ਵਿੱਚ, ਕਿਤੇ ਵੀ ਜੋੜਾਂ ਦੇ ਵਿੱਚ, ਉਹ ਸਾਰੀ ਧੋ ਕੇ ਵਾਸ਼ ਕਰਕੇ ਕੱਢ ਦਿੱਤੀ ਜਾਂਦੀ ਹੈ। ਇੱਥੇ ਹੁਣ ਗੱਡੀ ਵਾਸ਼ ਹੁੰਦੀ ਪਈ ਹੈ।
ਇਹਨੂੰ ਵਾਸ਼ ਕਰਕੇ ਇੱਕਦਮ ਚਮਕਾ ਦਿੱਤਾ ਗਿਆ। ਔਰ ਜਿਹੜੀ ਉਹ ਕਰੀਮ ਕੰਪਾਊਂਡ ਜੋ ਵੀ ਉਹਨੂੰ ਆਂਹਦੇ ਨੇ, ਜੋ ਲਾ ਕੇ ਇਹਨੂੰ ਰਗੜਿਆ ਜਾਂਦਾ, ਉਹ ਕਈ ਵਾਰੀ ਗੱਡੀ ਦੀਆਂ ਦਰਜਾਂ ਵਿਰਲਾਂ ਜੀਆਂ 'ਚ ਬਚਿਆ ਰਹਿ ਜਾਂਦਾ। ਜਦੋਂ ਰੱਬ ਕਰਦੇ ਨੇ ਉਹ ਕਈ ਵਾਰ ਵਿਰਲਾਂ 'ਚ ਫਸਿਆ ਰਹਿ ਜਾਂਦਾ, ਉਹਨੂੰ ਫਿਰ ਪ੍ਰੈਸ਼ਰ ਨਾਲ ਸਾਫ਼ ਕਰਦੇ ਨੇ। ਸਾਫ਼ ਕਰਕੇ ਜਦੋਂ ਧੋਂਦੇ ਨੇ, ਕੱਪੜਾ ਮਾਰਦੇ ਨੇ ਤੇ ਵੱਖਰੀ ਚਮਕ ਆਉਂਦੀ ਹੈ। ਉਸ ਤੋਂ ਬਾਅਦ ਇਹਨੂੰ ਫਿਰ ਤੋਂ ਚਮਕਾਉਣ ਵਾਸਤੇ ਗੱਡੀ ਦੇ ਉੱਤੇ ਫਿਰ ਪਾਲਿਸ਼ ਕੀਤੀ ਜਾਂਦੀ ਹੈ। ਗੱਡੀ ਪਹਿਲਾਂ ਰੱਬ ਕੀਤੀ, ਫਿਰ ਉਹਨੂੰ ਪਾਲਿਸ਼ ਕੀਤਾ, ਉਸ ਤੋਂ ਬਾਅਦ ਫਿਰ ਵਾਸ਼ ਕਰਨ ਵਾਸਤੇ ਗਈ। ਹੁਣ ਇਹਦੇ ਉੱਤੇ ਫਿਰ ਦੁਬਾਰਾ ਤੋਂ ਵੈਕਸ ਲਾਈ ਜਾਂਦੀ ਹੈ, ਪਾਲਿਸ਼ ਲਾਈ ਜਾਂਦੀ ਹੈ, ਜਿਹਦੇ ਨਾਲ ਗੱਡੀ 'ਤੇ ਚਮਕ ਆਉਂਦੀ ਹੈ। ਜਦੋਂ ਤੁਸੀਂ ਵੀਡੀਓ 'ਚ ਸਟਾਰਟਿੰਗ 'ਚ ਵੇਖਦੇ ਪਏ ਸੋ, ਉਹਦੇ ਨਾਲੋਂ ਹੁਣ ਗੱਡੀ ਦੀ ਜਿਹੜੀ ਹਾਲਤ ਹੈ, ਗੱਡੀ ਦੀ ਦਿੱਖ ਬਿਲਕੁਲ ਬਦਲਤੀ ਹੈ। ਸਵੇਰੇ ਜਿੱਦਾਂ ਗੱਡੀ ਆਈ ਸੀ, ਲਾਈਟਾਂ ਬੜੀਆਂ ਪੀਲੇਪਣ 'ਚ ਸਨ ਔਰ ਚਮਕ ਨਹੀਂ ਸੀ ਹੈਗੀ। ਜਦੋਂ ਇਹਨਾਂ ਨੇ ਇਹਨੂੰ ਧੋਤਾ ਏ, ਪਾਲਿਸ਼ ਕੀਤੀ ਏ ਔਰ ਜੋ ਰਬਿੰਗ ਪਾਲਿਸ਼ ਜੋ ਵੀ ਇਹਨਾਂ ਨੇ ਕੰਮ ਕੀਤਾ, ਉਹਦੇ ਨਾਲ ਚਮਕ ਗਈ ਹੈ ਗੱਡੀ। ਹੈਡਲਾਈਟਾਂ ਦੇ ਵਿੱਚ ਜਿਹੜਾ ਪੀਲਾਪਨ ਸੀ ਉਹ ਜਮਾਂ ਦੂਰ ਹੋ ਗਿਆ, ਇੱਦਾਂ ਲੱਗਦਾ ਬਿਲਕੁਲ ਨਵੀਆਂ ਹੈਡਲਾਈਟਾਂ ਪਾਈਆਂ ਹੁੰਦੀਆਂ ਨੇ। ਤੁਸੀਂ ਵੀ ਗੱਡੀ ਦਾ ਕੰਮ ਕਰਵਾਉਣਾ ਚਾਹੁੰਦੇ ਹੋ, ਤੁਸੀਂ ਸੰਪਰਕ ਕਰ ਸਕਦੇ ਹੋ ਜੇ ਐਸ ਪੇਂਟਿੰਗ ਭਗਤਾ ਭਾਈ ਕਾ। ਸੰਪਰਕ ਕਰ ਸਕਦੇ ਹੋ, ਨੰਬਰ ਹੈ ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਸਤਾਨਵੇਂ ਚੁਤਾਲੀ।
ਇਹ ਨੇ ਜੀ ਆਪਣੇ ਡਿਟੇਲਰ ਜਸਵਿੰਦਰ ਸਿੰਘ ਜੱਸਾ। ਤੇ ਤੁਸੀਂ ਵੀ ਜੇ ਗੱਡੀ ਦਾ ਕੋਈ ਵੀ ਪੇਂਟਿੰਗ ਦਾ ਕੰਮ ਕਰਾਉਣਾ ਹੋਵੇ, ਪੇਂਟ ਕਰਾਉਣੀ ਹੋਵੇ, ਰਬਿੰਗ ਪਾਲਿਸ਼ ਕਰਾਉਣੀ ਹੋਵੇ, ਤੁਸੀਂ ਇਹਨਾਂ ਨੂੰ ਮਿਲ ਸਕਦੇ ਹੋ। ਕੀ ਆਪਣਾ ਐਡਰੈਸ ਕੀ ਹੈ ਜੀ?
ਆਪਣਾ ਹੈਗਾ ਜੀ ਭਗਤਾ ਭਾਈ ਨਿਰਮਲ ਹਸਪੀਟਲ ਦੇ ਕੋਲੇ ਆਪਣੀ ਹੈਗੀ ਆ ਦੁਕਾਨ।
ਭਗਤਾ ਭਾਈ ਕਾ ਸ਼ਹਿਰ, ਨਿਰਮਲ ਹਸਪੀਟਲ ਦੇ ਕੋਲ ਇਹਨਾਂ ਦੀ ਸ਼ਾਪ ਆ।
ਹਾਂਜੀ।
ਸਵੇਰ ਵਾਲੀ ਸਟਾਰਟਿੰਗ ਤੋਂ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਹੁਣ ਵੇਖੋ ਗੱਡੀ ਦੀ ਕੰਡੀਸ਼ਨ, ਬਹੁਤ ਵਧੀਆ ਕੰਮ ਕੀਤਾ ਵੀਰ ਨੇ। ਪਹਿਲਾਂ ਹੈਡਲਾਈਟ ਬਿਲਕੁਲ ਮੱਧਮ ਸੀ ਤੇ ਰਬਿੰਗ ਪਾਲਿਸ਼ ਕਰਨ ਤੋਂ ਬਾਅਦ ਗੱਡੀ ਦੀ ਲੁੱਕ ਬਹੁਤ ਵਧੀਆ ਆਈ ਹੈ।